खबर अमृतसर से है, जहां फिरौती मांगने वाले गिरोह के तीन बदमाशों को गिरफ्तार किया गया। गौरतलब है, यह लखबीर सिंह लांडा के नाम पर फिरौती मांग लोगों से तगड़े रकम वसूली करते थे। बताया जा रहा है कि गिरफ्तार आरोपियों में से एक ने पुलिस हिरासत से भागने की असफल कोशिश की और पुलिस मुठभेड़ में घायल हो गया। वहीं पुलिस द्वारा आगे की कार्रवाई शुरू करते हुए मीडिया से बातचीत की।
ਕਾਊਂਟਰ ਕਹਿ ਲਈਏ ਜਾਂ ਇਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੁੰਦੇ ਹੋ ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਦੇਖੋ, ਅਹ ਬੜੀ ਸਿੰਪਲ ਗੱਲ ਹੈ। ਇਹਦੇ 'ਚ ਜਿਹੜੀ ਐਕਸਟੋਰਸ਼ਨ ਹੈ, ਇਹ ਬੜਾ ਹੀਨੀਅਸ ਕ੍ਰਾਈਮ ਹੈ। ਜਦੋਂ ਕਿ ਫਿਰੌਤੀ ਦੀ ਕਾਲ ਆਪਾਂ ਅਹ, ਜਿਹੜੇ business ਹਾਊਸਸ ਨੂੰ ਆ ਰਹੀਆਂ, ਉਹਦੇ ਵਿੱਚ ਅ, ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ।
ਇੱਥੇ ਜੇ ਰੱਖੋ ਯਾਰ। ਉਹ ਆਲੋ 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 ਯਾਰ, ਪਿੱਛੇ ਮਾਸਾ। ਹੂੰ
ਇਹਦੇ 'ਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ। ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਜਿਹੜਾ ਆਪਣੇ ਲੰਡਾ ਹਰੀਕੇ ਹੈ,
ਆਵੇ ਉੱਤੇ ਆਈਡੀਆ ਰੱਖੀ ਜਾਂਦਾ ਯਾਰ।
ਹੂੰ
ਉਹਦੇ ਵੱਲੋਂ ਇੱਕ ਵਾਇਸ ਮੈਸੇਜ ਆਇਆ ਤੇ ਉਹਨੇ ਫਿਰੌਤੀ ਦੀ ਮੰਗ ਕੀਤੀ।
ਜੀ
ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਹੋਈ।
ਆ ਲੈਣ ਡਿਆ ਥੱਲੇ।
ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਿਰੌਤੀ ਮੰਗੇਗਾ, ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ। ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ, ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਅੱਗੇ ਆ ਕੇ
ਸਿਕੰਦਰ ਭਾਈ, ਫੇਸ ਤੋਂ ਥੋੜੀ ਥੱਲੇ ਕਰੋ ਆਈਡੀ। ਸਿਕੰਦਰ ਭਾਈ, ਸਿਕੰਦਰ ਭਾਈ।
ਹੂੰ ਕੰਮ ਕਰ।
ਫਿਰੌਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ। ਸੋ ਇਹਦੇ ਚ ਤਿੰਨ ਬੰਦੇ ਸੀਗੇ, ਜਗਰੂਪ ਸਿੰਘ ਏਲੀਅਸ ਚਰਨਾ, ਇੱਕ ਜੁਗਰਾਜ ਸਿੰਘ ਏਲੀਅਸ ਗਾਜ਼ੀ, ਇੱਕ ਸ਼ਮਸ਼ੇਰ ਏਲੀਅਸ ਸ਼ੇਰਾ। ਇਹ ਤਿੰਨ ਤਿੰਨੋਂ ਤਲਵੰਡੀ ਮੋਰ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ। ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ 'ਚ ਰਹਿੰਦਾ ਹੈ, ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ, ਪਰਿਵਾਰ ਦਾ ਦਫ਼ਤਰ, ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ, ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ WhatsApp app ਦੇ ਉੱਤੇ। ਉਹਨੂੰ ਅਸੀਂ ਫੋਲੋ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ। ਉਹਦੇ 'ਚ ਜਿਹੜਾ ਅ, ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਰ ਡਿਸ- ਅ, ਜਰਨਲ ਸਿੰਘ।
ਜਰਨਲ ਹੈ ਸਰ, ਜਰਨੈਲ ਸਿੰਘ ਹੈ? ਜੀ ਜੀ।
ਜਰਨਲ ਸਿੰਘ ਹੈ, ਇਹ ਤਲਵੰਡੀ ਮੋਰ ਦਾ ਹੀ ਹੈ, ਸਦਰ ਪੱਟੀ ਦਾ। ਇਹ ਆਸਟ੍ਰੇਲੀਆ ਬੇਸਡ ਹੈਗਾ।
ਹੂੰ ਹੂੰ
ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਸੀ, ਰਾਜਵਿੰਦਰ ਸਿੰਘ ਏਲੀਅਸ ਰਾਜਾ ਰਾਜਾ, ਉਹ ਤਰਨਤਾਰਨ ਦੇ ਵਿੱਚ, ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰਡਰ ਹੋਇਆ, ਉਹਦਾ ਸਕਾ ਭਰਾ ਹੈ।
ਹੂੰ
ਸੋ ਉਹਦੇ ਚ ਲਿੰਕ ਲੱਗਦਾ ਕਿ ਪੁਰਾਣਾ ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਤਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ, ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਉਸ ਤੋਂ ਬਾਅਦ ਇਹ ਜ- ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ, ਜਿਹੜੇ ਅਕਿਊਜ਼ ਸੀਗੇ। ਇਹਦੇ ਜਦੋਂ ਇਹ ਵਾਪਸ ਆ ਰਹੇ ਸੀ, ਇਹ ਤੋਂ ਜਗਰੂਪ ਸਿੰਘ ਤੋਂ ਅੱਜ ਬੱਤੀ ਬੋਰ ਦਾ ਪਿਸਟਲ ਰਿਵਾਲਵਰ ਜਿਹੜਾ ਤੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਰ ਸਦਰ ਪੱਟੀ ਦੇ ਵਿੱਚ ਹੀ, ਇਹਦੇ ਪਿੰਡ ਤੋਂ ਨੇੜੇ ਹੋਈ। ਜਦੋਂ ਉੱਥੋਂ ਵਾਪਸ ਟੀਮ ਆ ਰਹੀ ਸੀ ਤੇ ਇਹਨੇ ਕਿਹਾ ਵੀ ਮੈਨੂੰ ਅ, ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ, ਉਦੋਂ ਇਹਨੇ ਇੱਕਦਮ ਹੋਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸਐਚਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤੌਲ ਨੂੰ ਹੀ ਹੱਥ ਪਾ ਲਿਆ, ਇਹਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ, ਇਹਦੇ ਵੱਲ ਨੂੰ ਆਪਣੇ ਨੌਂ ਐਮ ਐਮ ਪਿਸਟਲ ਜਿਹੜਾ ਇੱਕ ਸਰਕਾਰੀ ਹੈ ਉਹਦੇ ਨਾਲ ਫਾਇਰ ਕੀਤਾ, ਜੋ ਕਿ ਉਹਦੀ ਲੱਤ 'ਚ ਲੱਗਿਆ।
ਹੂੰ ਹੂੰ
ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ। ਔਰ ਇਹਦੇ ਨਾਲ ਮੈਂ ਇਹ ਸਮਝਦਾ ਕਿ ਐਕਸਟੋਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਿਰੌਤੀ ਦੀਆਂ ਕਾਲਾਂ ਕਰ ਰਹੇ ਨੇ, ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ, ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ, ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ।
ਹੂੰ
ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ, ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ। ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ, ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕੱਦਮੇ 'ਚ, ਉਹਦੀ ਐਲਓਸੀ ਵਗੈਰਾ ਖੁਲ੍ਹਾ ਕੇ ਔਰ ਰੈੱਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਸੋ that ਉਹਦੀ ਐਕਸਟ੍ਰੈਡੀਸ਼ਨ ਕੀਤੀ ਜਾ ਸਕੇ।
ਹੂੰ ਸਰ, ਤੁਸੀਂ ਅੱਜ ਨਾਲ ਸੀਐਮ ਸਾਹਿਬ ਦੇ ਨਾਲ ਕੋਈ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ? ਕਿਉਂਕਿ ਕਈ ਵਾਰ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀਗੀਆਂ, ਗ੍ਰਨੇਡ ਹਮਲੇ ਹੋ ਰਹੇ ਨੇ, ਅੰਮ੍ਰਿਤਸਰ ਦੇ ਵਿੱਚ ਕਾਫੀ ਸਨਸਨੀ ਹੈ, ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਕੀ ਡਾਇਰੈਕਸ਼ਨਸ ਮਿਲੀਆਂ ਨੇ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ?
ਦੇਖੋ, ਬੜੀ ਸਿੰਪਲ ਗੱਲ ਹੈ। ਪਹਿਲਾਂ ਵੀ ਮੈਂ ਤੁਹਾਨੂੰ ਬੜੀ ਵਾਰੀ ਦੱਸਿਆ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਮੈਂ ਕੱਲ ਵੀ ਬੇਨਤੀ ਕੀਤੀ ਸੀ ਸਾਰੇ ਮੀਡੀਆ ਦੇ ਭਰਾਵਾਂ ਨੂੰ ਔਰ ਸਾਰੀ ਪਬਲਿਕ ਨੂੰ ਤੁਹਾਡੇ ਥਰੂ ਕਿ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ।
ਹੂੰ
ਅਨਨੈਸੈਸਰੀ ਸੈਂਸੇਸ਼ਨ ਕ੍ਰੀਏਟ ਕਰਨ ਵਾਲੇ ਬੰਦੇ ਜਿਹੜੇ ਆ, ਉਹਨਾਂ ਦਾ ਜ਼ਾਤੀ ਮੁਫਾਦ ਹੋ ਜਾਂਦਾ।
ਹੂੰ
ਮੈਂ ਉਸ ਤੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਸਾਡਾ ਜਿਹੜਾ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਹੈ ਉਹਦੇ ਤੇ ਪੂਰਾ ਜ਼ੋਰ ਹੈ ਔਰ ਪੂਰੇ ਵੀ ਆਰ ਅਸੀਂ ਡੋਮੀਨੇਟ ਕਰ ਰਹੇ ਹਾਂ। ਤੁਸੀਂ ਅੱਜ ਦੇਖਿਆ ਹੋਣਾ, ਤੁਹਾਡੇ ਨਾਲ ਪਹਿਲਾਂ ਵੀ ਮੈਂ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਇੰਨਾ ਇੰਪੋਰਟੈਂਟ ਇੱਕ ਹਵਾਲਾ ਨੈਟਵਰਕ ਜਿਹੜਾ ਬ੍ਰੇਕ ਕੀਤਾ ਗਿਆ, ਜੋ ਕਿ ਬੈਕਬੋਨ ਹੁੰਦੀ ਹੈ ਕਿਸੇ ਵੀ ਵੈਪਨ ਜਿਹੜਾ ਮੋਡਿਊਲ ਹੈ ਜਾਂ ਨਾਰਕੋਟਿਕ ਮੋਡਿਊਲ ਹੈ, ਉਹਦੀ ਬੈਕਬੋਨ ਤਾਂ ਫਾਈਨੈਂਸ਼ੀਅਲੀ ਹੈ, ਕਿਉਂਕਿ ਉਹ ਹਵਾਲੇ ਰਾਹੀਂ ਜਾ ਰਿਹਾ ਸੀ ਔਰ ਇੱਕ ਬੰਦਾ ਜਿਹੜਾ ਲੁਧਿਆਣੇ ਦੇ ਵਿੱਚ ਹੌਜ਼ਰੀ ਦਾ ਕੰਮ ਕਰ ਰਿਹਾ, ਰੈਡੀਮੇਡ ਗਾਰਮੈਂਟਸ ਦਾ ਕੰਮ ਕਰ ਰਿਹਾ ਔਰ ਉਹ ਆਰਾਮ ਨਾਲ ਬੈਠਾ ਦਿੱਲੀ, ਲੁਧਿਆਣਾ ਤੇ ਅੰਮ੍ਰਿਤਸਰ ਜਾ ਕੇ ਆਪਣੇ ਹਵਾਲੇ ਰਾਹੀਂ ਟ੍ਰਾਂਜੈਕਸ਼ਨਸ ਕਰਕੇ ਉਹ ਨੈਟਵਰਕ ਨੂੰ ਉਤਸ਼ਾਹਿਤ ਕਰ ਰਿਹਾ, ਚਾਹੇ ਉਹ ਵੈਪਨ ਨੈਟਵਰਕ ਹੈ, ਚਾਹੇ ਉਹ ਨਾਰਕੋਟਿਕ ਦਾ ਨੈਟਵਰਕ ਹੈ।
ਹੂੰ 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 ਕੈਮਰੇ ਕੈਮਰੇ
ਸੋ ਬੇਸਿਕਲੀ ਪੁਲਿਸ ਜਿਹੜੀ ਹੈ ਬਿਲਕੁਲ ਫੋਕਸਡ ਹੈ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀ ਸਾਹਿਬ ਦੇ ਬੜੇ ਵੀ ਕਲੀਅਰ ਡਾਇਰੈਕਸ਼ਨਸ ਨੇ ਔਰ ਉੱਤੇ ਜਿਹੜੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪੂਰੀ ਤਰ੍ਹਾਂ ਪਹਿਰਾ ਅਸੀਂ ਦੇ ਰਹੇ ਹਾਂ ਉਹਨਾਂ ਦੇ ਹੁਕਮਾਂ ਤੇ। ਔਰ ਇਦਾਂ ਹੀ ਤੁਹਾਡੇ ਥਰੂ ਮੈਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਦਿਨ ਰਾਤ ਮਿਹਨਤ ਕਰ ਰਹੀ ਹੈ ਸਾਰੀ ਟੀਮ ਔਰ ਅਸੀਂ ਆਪ ਸਾਰੇ ਬਾਹਰ ਨਿਕਲਦੇ ਹਾਂ, ਤੁਸੀਂ ਫੋਟੋਆਂ ਵੀ ਦੇਖਦੇ ਹੋ, ਮਿਲਦੇ ਵੀ ਹੋ ਸਾਨੂੰ, ਉਹ 'ਚ ਸਾਰੀ ਪੁਲਿਸ ਫੋਰਸ ਸਤਰਕ ਹੈ। ਕੋਈ ਐਸੀ ਗੱਲ ਨਹੀਂ ਹੈ, ਸ਼ਰਾਰਤੀ ਐਲੀਮੈਂਟਸ ਨੇ। ਇਹਦੇ 'ਚ ਕੀ ਹੁੰਦਾ ਹੈ, ਜੋ ਆਪਾਂ ਪਹਿਲਾਂ ਵੀ ਬੰਦੇ ਫੜੇ ਨੇ ਕਿ ਥੋੜੇ ਜਿਹੇ ਪੈਸਿਆਂ ਪਿੱਛੇ, ਜਿਹੜੇ ਲਾਲਚ ਪਿੱਛੇ ਵਿਚਾਰੇ ਭੋਲੇ ਭਾਲੇ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਅਨਇੰਪਲੋਇਡ ਨੇ, ਉਹਨਾਂ ਨੂੰ ਲੈ ਲੈਂਦੇ ਨੇ, ਕਿਸੇ ਨੂੰ ਪੈਸੇ ਪਾਏ ਵੀ ਨਹੀਂ।
ਦਵਿੰਦਰ ਨੂੰ ਭੇਜ ਦਿੰਦੇ ਆ। ਹੂੰ ਹੂੰ
ਜਿਹੜੇ ਪਿੱਛੇ ਆਪਾਂ ਬਾਰਾਂ ਲੋਕ ਫੜੇ ਸੀ ਯੂਏਪੀਏ ਦੇ ਵਿੱਚ, ਜਿਹੜੇ ਫਤਿਹਗੜ੍ਹ ਚੂੜੀਆਂ ਏਰੀਏ ਤੋਂ, ਉਹ ਵੀ ਇਹੀ ਕੰਮ ਵਾਸਤੇ ਲੱਗੇ ਸੀ। ਉਹਨੂੰ ਪੰਜ ਹਜ਼ਾਰ ਰੁਪਇਆ ਦਿਖਾਇਆ ਗਿਆ ਫੋਨ ਤੇ ਔਰ ਉਹਨੂੰ ਕੋਈ ਵੀ ਇੱਕ ਰੁਪਿਆ ਤੱਕ ਨਹੀਂ ਆਇਆ, ਔਰ ਉਹਦੇ ਤੋਂ ਕਿੱਡਾ ਵੱਡਾ ਕ੍ਰਾਈਮ ਕਰਵਾਉਣਾ ਸੀਗਾ। ਲੱਕੀਲੀ ਉਹ ਪਹਿਲਾਂ ਫੜਿਆ ਗਿਆ। ਬਟ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਦਾ ਬੱਚਿਆਂ ਨੂੰ ਕਿ ਇਹਨਾਂ ਗੱਲਾਂ 'ਚ ਨਾ ਆਓ। ਬਾਹਰ ਬੈਠੇ ਲੋਕ ਤੁਹਾਨੂੰ ਗੁੰਮਰਾਹ ਕਰਕੇ ਤੇ ਗਲਤ ਪਾਸੇ ਲਾਉਂਦੇ ਨੇ, ਉਹਦੇ ਨਾਲ ਜ਼ਿੰਦਗੀ ਤੁਹਾਡੀ ਖਰਾਬ ਹੁੰਦੀ ਹੈ।
ਅੱਛਾ ਸਰ, ਅੱਜ ਦੇ ਕੇਸ ਦੇ ਵਿੱਚ ਜਿਹੜਾ ਇਹ
ਤੇ ਜਗਰੂਪ ਨੂੰ ਕਿੰਨੇ ਗੋਲੀ ਲੱਗੀ ਸਰ? ਜਗਰੂਪ ਨੂੰ ਗੋਲੀ
ਇੱਕ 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 ਉਹ ਗੋਲੀ ਲੱਗੀ ਹੈ ਜਿਹੜੀ ਚੱਲੀ ਸੀ ਜੀ।
ਉਹਨੇ ਕੋਈ ਚਲਾਈ ਸੀ ਕਿ ਉਹ ਆਪ ਚਲਾਈ ਗੋਲੀ?
ਨਹੀਂ, ਉਹ ਹੱਥ ਪਾਇਆ ਸੀ ਜੀ ਉਹਨੇ, ਸੈਲਫ ਡਿਫੈਂਸ 'ਚ ਫਾਇਰ ਕੀਤਾ, ਕਿਉਂਕਿ because ਉਹਨੇ ਜੇ ਪਿਸਤੌਲ ਨੂੰ ਹੱਥ ਹੀ ਪਾ ਕੇ ਚਲਾ ਦਿੰਦਾ ਫਿਰ ਪੁਲਿਸ ਦਾ ਨੁਕਸਾਨ ਹੋਣਾ ਸੀ ਔਰ ਇਹਦੇ ਭੱਜਣ ਦਾ ਵੀ ਜਿਹੜਾ ਉਹਦਾ ਚਾਂਸ ਸੀਗਾ।
ਪਰ ਇੱਥੇ ਦੋ ਦੋ ਪਰਚੇ ਦਰਜ ਨੇ ਜੀ ਪੁਰਾਣੇ, ਕਿਉਂਕਿ ਜਿੱਦਾਂ ਹਾਰਡਕੋਰ ਤੁਸੀਂ ਦੱਸ ਰਹੇ ਹੋ ਹੈ ਵਾ।
ਨਹੀਂ, ਪਰਚਿਆਂ ਦਾ ਤਾਂ ਦੇਖੋ ਅਜੇ ਨਹੀਂ ਪ- ਪਤਾ ਲੱਗਿਆ ਸਾਨੂੰ, ਬਟ ਇਹ ਬੰਦਾ ਉਹਨਾਂ ਨਾਲ ਗੈਂਗ ਨਾਲ ਰਿਲੇਟਡ ਜ਼ਰੂਰ ਹੈ। ਔਰ ਜਿਹੜਾ ਤੁਹਾਨੂੰ ਮੈਂ ਦੱਸਿਆ, ਬਾਹਰ ਬੈਠੇ ਬੰਦਿਆਂ ਨਾਲ ਜਿਹੜੇ ਇੰਟਰ ਗੈਂਗ ਰਾਈਵਲਰੀ ਚ ਪਹਿਲਾਂ ਕਤਲ ਵੀ ਹੋ ਚੁੱਕੇ ਆ, ਉਹਨਾਂ ਨਾਲ ਜੁੜਿਆ ਹੋਇਆ। ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਆ, ਅਬੈਟ ਕਰ ਰਹੇ ਆ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਿਰੌਤੀ ਲੈ ਚੁੱਕਾ ਅੱਜ ਤੱਕ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਾਫੀ ਕਰੀਬ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਅਹ, ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਿਰੌਤੀ ਨਹੀਂ ਗਈ ਹੈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ ਆ ਤੁਹਾਡੀ ਅਹ, ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਇੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਹੋਰ ਵੀ ਸਰ ਇਹਦੇ ਕੋਲ ਕਾਲਸ ਦੇ ਕੋਈ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਨੇ ਤੇ ਕੋਈ ਰਿਕਵਰੀ ਦੌਰਾਨ ਕਿਹੜੇ ਕਿਹੜੇ ਹਥਿਆਰ
ਆਇਡੈਂਟੀਫਾਈ ਹੋਈ ਹੈ ਕਿ ਜਿਸ ਤਰ੍ਹਾਂ ਪੁਰਾਣੀ
ਇਹ
ਬਰਾਮਦ?
ਕਾਲਸ ਕੀਤੀਆਂ ਹੋਣ?
ਬੱਤੀ ਬੋਰ ਪਿਸਟਲ ਮਿਲਿਆ ਜੀ, ਰਾਉਂਡਸ ਵੀ ਮਿਲੇ। ਉਹ ਰਿਕਵਰੀ ਕਰਕੇ ਅ, ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ ਡਿਸ- ਅ, ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਿਰੌਤੀਆਂ ਮੰਗੀਆਂ ਜੀ ਇਸ ਸ਼ਖਸ ਨੇ?
ਇਹ ਭਾਜੀ ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ।
ਠੀਕ ਹੈ।
Thank you, thank you.
ਇੱਕ ਹਿੰਦੀ ਹਿੰਦੀ ਹਿੰਦੀ।
ਕਿ ਅੰਮ੍ਰਿਤਸਰ ਦੇ।